ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Lakhishergill। ਮੈਂ ਵੀ ਅੱਜ ਇੱਥੇ ਆਇਆ ਤਾਂ ਮੈਂ ਖੇਤਾਂ 'ਚ ਵੀਡੀਓ ਬਣਾਉਣ ਆਇਆ ਗਾ ਸਪੈਸ਼ਲੀ ਕਿਸੇ ਰੀਜਨ ਕਾਰਨ, ਉਹ ਵੀ ਤੁਹਾਨੂੰ ਦੱਸ ਦਿਆਂਗੇ। ਵੀਡੀਓ ਆਪਾਂ ਬਾਹਲੀ ਲੰਬੀ ਨਹੀਂ ਬਣਾਉਣੀ ਅੱਜ ਵਾਲੀ, ਛੋਟੀ ਹੋਣੀ ਆ ਵੀਡੀਓ। ਪਿੰਡ ਤਾਂ ਕੁਝ ਦਿਨ ਪਹਿਲਾਂ ਲਾ ਲਓ, ਉਹਨਾਂ ਦਾ ਹਫ਼ਤਾ ਕੁ ਹੋ ਗਿਆ ਹੋਵੇ ਸ਼ਾਇਦ, ਹੈ ਨਾ, ਹਫ਼ਤੇ ਕੁ ਦੀ ਗੱਲ ਹੈਗੀ। ਉੱਥੋਂ ਤਾਂ ਸਾਡੇ 8-10 ਘਰਾਂ ਦੇ ਲਾ ਲਓ ਖੇਤਾਂ 'ਚੋਂ ਮੋਟਰਾਂ ਦੀਆਂ ਤਾਰਾਂ ਚੋਰੀ ਹੋ ਗਈਆਂ, ਜਿਹੜਾ ਕਿ ਉੱਥੇ ਚਲੋ ਸਾਡੇ ਹੋ ਗਈਆਂ, ਉੱਥੇ ਲਾ ਲਓ ਸਾਡਾ ਖੇਤ ਵੀ ਵਿੱਚ ਹੀ ਸੀਗਾ, ਮੇਰੇ ਤਾਏ ਕਾ ਹੋਰ ਆਂਢੀਆਂ ਗੁਆਂਢੀਆਂ ਦੇ ਮੈਨੂੰ ਲੱਗਦਾ 10 ਤੋਂ 15 ਘਰ ਹੋਣਗੇ ਜਿਨ੍ਹਾਂ ਦੀਆਂ ਮੋਟਰਾਂ ਤੋਂ ਜਿੱਦਾਂ ਤਾਰਾਂ ਚੋਰੀ ਹੋਈਆਂ ਨੇ। ਅਤੇ ਇਹ ਚੀਜ਼ ਉੱਥੇ ਆਪਣੇ ਕਿਸਾਨਾਂ ਨੂੰ ਬਹੁਤ ਪ੍ਰੋਬਲਮ ਆਉਂਦੀ ਹੈਗੀ, ਹੈ ਨਾ, ਕਿਉਂਕਿ ਇੱਕ ਤਾਂ ਦੇਖ ਲਓ ਆਪਣੀਆਂ ਫਸਲਾਂ ਕਦੇ ਕੋਈ ਆਪਣਾ ਕੋਈ ਕੁਦਰਤੀ ਮਾਰ ਪੈ ਜਾਂਦੀ ਆਪਾਂ ਕਹਿ ਲਈਏ, ਹੈ ਨਾ, ਮੀਂਹ ਪੈ ਗਿਆ, ਬਾਹਲਾ ਆ ਗਿਆ, ਕੋਈ ਝੱਖੜ ਝੋਲਾ ਆ ਗਿਆ, ਫਸਲਾਂ ਡਿੱਗ ਗਈਆਂ, ਅਤੇ ਹੋਰ ਕੋਈ ਲਾ ਲਓ ਕੋਈ ਵੀ ਰੀਜਨ, ਕਈ ਰੀਜਨ ਬਣ ਜਾਂਦੇ ਆ, ਹੈ ਨਾ। ਅਤੇ ਉੱਤੋਂ ਇਹੋ ਜਿਹੀਆਂ ਮਾਰਾਂ ਪਈ ਜਾਂਦੀਆਂ ਰਹਿੰਦੀਆਂ ਨੇ, ਅਤੇ ਉਹ 'ਤੇ ਕੋਈ ਅੱਜ ਤੱਕ ਕੰਟਰੋਲ ਨਹੀਂ ਹੋਇਆ। ਇੰਨੇ ਸਾਲ ਹੋ ਗਏ ਜਿਵੇਂ ਲਾ ਲਓ, ਹੈ ਨਾ, ਸਰਕਾਰਾਂ ਬਹੁਤ ਆਈਆਂ, ਬੜੀਆਂ ਸਰਕਾਰਾਂ ਆਈਆਂ, ਬੜੀਆਂ ਗਈਆਂ, ਅਤੇ ਉਹ 'ਤੇ ਕੋਈ ਅੱਜ ਤੱਕ ਕੰਟਰੋਲ ਨਹੀਂ ਹੋਇਆ ਇਹੋ ਜਿਹੀਆਂ ਚੀਜ਼ਾਂ 'ਤੇ। ਅਤੇ ਇੱਥੇ ਮੈਂ ਦਿਖਾਉਣ ਆਇਆ, ਆਹ ਬੰਦੇ ਹੁਣੀ ਇੱਥੇ ਆਏ ਹੈਗੇ ਖੇਤ 'ਚ, ਅਤੇ ਆਹ ਤੁਸੀਂ ਥੱਲੇ ਦੇਖਦੇ ਹੋ ਆਹ ਕੇਬਲ ਜੀ ਲਾ ਲਓ, ਜਿਹੋ ਜਿਹੀ ਆਪਣੀ ਬਿਜਲੀ ਵਾਲੀ ਤਾਰ ਹੁੰਦੀ ਆ ਨਾ, ਆਹ ਇੱਧਰ ਆਹ ਦੇਖੋ ਆਹ ਪਈ ਹੈਗੀ, ਇੱਕ ਇੱਧਰ ਪੋਲ ਲੱਗਾ ਆਹ, ਅਤੇ ਇੱਕ ਇੱਧਰ ਆਹ ਪੋਲ ਜਿਹਾ ਲੱਗਾ। ਅਤੇ ਆਹ ਬਾਈ ਨੇ ਹੁਣ ਜਿੰਦਾ ਖੋਲ੍ਹਿਆ ਦੇਖੋ, ਅਤੇ ਆਹ ਜਿੰਦਾ ਲੱਗਿਆ ਹੋਇਆ ਇਹਨੂੰ ਬਸ। ਅਤੇ ਜਾਂ ਲਾ ਲਓ ਜੇ ਮੰਨ ਲਓ ਕਿਸੇ ਨੂੰ ਆ ਵੀ ਕੱਟਣ ਵਾਲੇ ਕੱਟ ਸਕਦੇ ਆ, ਨਹੀਂ ਇਹ ਜਿਵੇਂ ਖੇਤ ਵਾਲੇ ਨੇ ਇਹਨਾਂ ਨੇ ਇੱਥੇ ਜਿੰਦਾ ਲਾਇਆ ਹੋਇਆ, ਬਿਜਲੀ ਦੀ ਤਾਰ ਜੀ ਵਾਂਗੂ ਹੀ ਆ, ਤਾਰ ਹੀ ਲਾ ਲਓ, ਅਤੇ ਇਹੀ ਇੱਥੇ ਸੇਫਟੀ। ਅਤੇ ਆਹ ਸਮਾਨ ਦੇਖੋ ਹੁਣ ਆਪਣੇ ਮਗਰ ਜਿਹੜਾ ਪਿਆ, ਇਹ ਲੱਖਾਂ ਡਾਲਰਾਂ ਦਾ ਸਮਾਨ ਆ ਕੋਈ, ਹੈਂ। ਕੁਝ ਚੀਜ਼ਾਂ ਲਾ ਲਓ ਇਹ ਨਹੀਂ ਵਰਤਦੇ ਹੋਣੇ, ਕਹਿ ਲਈਏ ਆਪਾਂ ਵੀ ਚਾਹੇ ਲੋਹਾ ਹੀ ਆ, ਹੈ ਨਾ, ਪਰ ਜ਼ਿਆਦਾਤਰ ਚੀਜ਼ਾਂ ਜਿਵੇਂ ਵਰਤੋਂ ਵਾਲੀਆਂ ਹੈਗੀਆਂ, ਹੈ ਨਾ। ਅਤੇ ਇਹ ਚੀਜ਼ਾਂ ਇੱਥੋਂ ਚੋਰੀ ਨਹੀਂ ਹੁੰਦੀਆਂ, ਇੱਥੇ ਹੀ ਪਈਆਂ ਨੇ ਇਹ। ਜਿੱਦਣ ਇਹਨਾਂ ਨੂੰ ਲੋੜ ਹੋਊ ਜਿਹੜੀ ਇਹਨਾਂ 'ਚੋਂ ਮਸ਼ੀਨਰੀ ਦੀ, ਇਹਨਾਂ ਨੇ ਟਰੈਕਟਰ ਮਗਰ ਪਾਉਣੀ ਆ ਅਤੇ ਲੈ ਜਾਣੀ ਹੈਗੀ। ਦੇਖ ਸਕਦੇ ਹੋ ਤੁਸੀਂ ਆਹ ਕਿੰਨੀ ਮਸ਼ੀਨਰੀ ਇੱਥੇ ਪਈ ਹੈਗੀ, ਇਹ ਐਂ ਨਹੀਂ ਹੈਗਾ ਵੀ ਇੱਥੋਂ ਚੋਰੀ ਹੋ ਜੂਗੀ। ਇੱਧਰ ਮੱਕੀ ਲੱਗੀ ਹੋਈ ਆਪਣੇ, ਅਤੇ ਇੱਧਰ ਦੂਜੀ ਸਾਈਡ 'ਤੇ ਤੁਹਾਨੂੰ ਦਿਖਾਉਣਾ, ਇੱਧਰ ਬਦਾਮ ਲੱਗੇ ਹੋਏ ਨੇ। ਬਦਾਮਾਂ ਦੀ ਵੀਡੀਓ ਵੀ ਆਪਾਂ ਪਾਈ ਹੋਈ ਹੈ, ਜੇ ਕਿਸੇ ਭੈਣ ਭਾਈ ਨੇ ਦੇਖਣੀ ਹੋਵੇ ਦੇਖ ਸਕਦਾ। ਆਹ ਦੇਖ ਸਕਦੇ ਹੋ ਤੁਸੀਂ ਹੁਣ ਆਹ ਕਿੰਨੀ ਮਸ਼ੀਨਰੀ ਹੈਗੀ ਸਾਰੀ, ਹੈ ਨਾ। ਦੇਖੋ ਇੱਧਰੋਂ ਮੈਂ ਥੋੜ੍ਹਾ ਗਾਹਾਂ ਹੋ ਕੇ ਵੀ ਦਿਖਾ ਦਿੰਦੇ ਹੈਗਾ। ਆਹ ਦੇਖੋ ਕਿੰਨਾ ਇਹ ਲੱਖਾਂ ਦੀ ਮਸ਼ੀਨਰੀ ਹੈਗੀ। ਜ਼ਿਆਦਾਤਰ ਤਾਂ ਟਰੈਕਟਰ ਵਗੈਰਾ ਵੀ ਇੱਥੇ ਹੀ ਖੜ੍ਹੇ ਹੁੰਦੇ ਹੈਗੇ ਇਹਨਾਂ ਦੇ, ਲਾ ਲਓ ਆਹ ਥਾਂ ਹੈਗਾ, ਹੈ ਨਾ, ਟਰੈਕਟਰ ਵਗੈਰਾ ਵੀ ਇੱਥੇ ਹੁੰਦੇ ਹੈਗੇ। ਅਤੇ ਤੇ ਆਹ ਮਸ਼ੀਨਰੀ ਤੋਂ ਇਹੀ ਫਰਕ ਹੈਗਾ ਅਮਰੀਕਾ ਤੇ ਇੰਡੀਆ 'ਚ। ਆਪਣੇ ਉੱਥੇ ਤਾਰਾਂ ਵੀ ਚੋਰੀ ਕਰਕੇ ਲੈ ਜਾਂਦੇ ਨੇ, ਹਨਾ। ਕਿੰਨੇ ਕੁ ਦੀਆਂ ਹੋਣਗੀਆਂ ਚਲੋ ਤਾਰਾਂ, ਪਰ ਜਿਹੜਾ ਕਿਸਾਨ ਆ ਉਹਤੇ ਤਾਂ ਮਾਰ ਪਈ ਜਾਂਦੀ ਹੈ, ਹਨਾ, ਚਾਹੇ ਚੀਜ਼ ਲੱਖ ਦੀ ਹੋਵੇ ਚਾਹੇ ਕੱਖ ਦੀ ਹੋਵੇ, ਹਨਾ। ਬਾਕੀ ਉਹ ਕਈ ਵਾਰੀ ਤਾਰਾਂ ਜਮਾਂ ਉੱਥੋਂ ਵੱਢ ਦਿੰਦੇ ਆਗੇ, ਜਮਾਂ ਜੜ੍ਹਾਂ ਚੋਂ ਵੱਢ ਦਿੰਦੇ ਆ, ਕਹਿ ਲਈਏ ਵੀ ਸਾਰੀ ਮੋਟਰ ਬਾਹਰ ਕੱਢਣੀ ਪੈਂਦੀ ਹੈ, ਹਨਾ। ਕਿੰਨਾ ਕੰਮ ਵੱਧ ਜਾਂਦਾ ਗਾ ਵੀ ਇਹੋ ਜਿਹੀਆਂ ਮਾਰਾਂ ਉੱਥੇ ਦੇਖ ਲਾ ਆਪਾਂ ਨੂੰ ਪਈ ਜਾਂਦੀਆਂ ਨੇ। ਇੱਥੇ ਲੱਖਾਂ ਦਾ ਸਮਾਨ ਪਿਆ ਹੈਗਾ, ਇਹ ਤਾਂ ਵੀ ਨਹੀਂ ਚੋਰੀ ਹੁੰਦਾ, ਦੇਖ ਸਕਦੇ ਹੋ ਭਰਾਵੋ। ਕਿਉਂਕਿ ਇੱਥੇ ਜੇ ਚੋਰੀ ਹੋ ਗਿਆ, ਪਹਿਲੀ ਗੱਲ ਤਾਂ ਗਾਹਾਂ ਵਿਕਣਾ ਕੋਈ ਨਹੀਂ, ਕੋਈ ਨਹੀਂ ਲੈਂਦਾ ਤੈਨੂੰ, ਕਿਸੇ ਨੇ ਨਹੀਂ ਲੈਣਾ। ਜੇ ਕਿਸੇ ਨੇ ਕੋਈ ਬੰਦਾ ਵੇਚਣ ਜਾਊ, ਇੱਥੇ ਆਪਣੇ ਇੰਡੀਆ ਵਾਂਗੂ ਹੈ ਹੀ ਨਹੀਂ ਕੰਮ ਵੀ ਆਪਣੇ ਵੀ ਕਬਾੜੀਆਂ ਦੀਆਂ ਦੁਕਾਨਾਂ ਨੇ ਵੀ ਆਪਾਂ ਉੱਥੇ ਲੈ ਜਾਵਾਂਗੇ, ਸਮਾਨ ਵੇਚ ਆਵਾਂਗੇ ਜਾਂ ਲੋਹਾ ਵੇਚ ਆਵਾਂਗੇ। ਤੇ ਜੇ ਇੱਦਾਂ ਹੁੰਦਾ ਤੇ ਆਹ ਤਾਂ ਲੋਹਾ ਕਿਸੇ ਨੇ ਛੱਡਣਾ ਹੀ ਨਹੀਂ ਸੀ ਇੱਥੇ। ਲੱਖਾਂ ਡਾਲਰਾਂ ਦਾ ਇਹ ਪਿਆ, ਹੋਰ ਖੇਤਾਂ 'ਚ ਟਰੈਕਟਰ ਖੜ੍ਹੇ ਹੁੰਦੇ ਹੈਗੇ, ਵਾਧੂ ਟਰੈਕਟਰ, ਹਨਾ, ਵੱਡੇ ਵੱਡੇ ਟਰੈਕਟਰ ਜੌਂਡੀਅਰ ਵਰਗੇ ਖੜ੍ਹੇ ਹੁੰਦੇ ਆ ਇੱਥੇ, ਜਾਂ ਹੋਰ ਅੱਡੋ ਅੱਡ ਕੰਪਨੀਆਂ ਦੇ ਕੰਬਾਈਨਾਂ ਖੜ੍ਹੀਆਂ ਹੁੰਦੀਆਂ ਨੇ, ਸਾਰੀ ਮਸ਼ੀਨਰੀ ਜਿੱਦਾਂ ਇਹਨਾਂ ਦੀ ਖੇਤਾਂ 'ਚ ਖੜ੍ਹੀ ਹੁੰਦੀ ਹੈਗੀ, ਕੋਈ ਨਹੀਂ ਕਰਦਾ। ਇੱਥੇ ਜਿਹੜੇ ਸਰਕਾਰੀ ਟਰੈਕਟਰ ਨੇ, ਮੰਨ ਲਓ ਜਿਹੜੇ ਖੇਤਾਂ 'ਚੋਂ ਆਪਣੇ ਸੜਕਾਂ ਤੋਂ ਜਿਹੜਾ ਘਾਹ ਘੂਹ ਜਿਹਾ ਹੋਇਆ ਹੁੰਦਾ ਹੈਗਾ, ਉਹ ਵੱਢਦੇ ਹੁੰਦੇ ਨੇ, ਗੌਰਮੈਂਟ ਦੇ ਟਰੈਕਟਰ ਹੁੰਦੇ ਜਿੱਦਾਂ ਸਰਕਾਰੀ ਟਰੈਕਟਰ ਆਪਾਂ ਕਹਿ ਦਈਏ ਉਹਨਾਂ ਨੂੰ। ਤੇ ਉਹ ਵੀ ਉਹ ਜਿੱਥੇ ਕੰਮ ਮੁੱਕਦਾ ਹੈਗਾ ਉੱਥੇ ਹੀ ਛੱਡ ਜਾਂਦੇ ਹੈਗੇ, ਤੇ ਸੜਕ 'ਤੇ ਲਾ ਲਓ ਕਿਨਾਰੇ 'ਤੇ ਉੱਥੇ ਹੀ ਖੜ੍ਹਾ ਜਾਂਦੇ ਆ, ਅਗਲੇ ਦਿਨ ਫੇਰ ਆਉਂਦੇ ਆ, ਆਪਦੀ ਗੱਡੀ ਉੱਥੇ ਰੋਕ ਕੇ ਉੱਥੋਂ ਹੀ ਦੁਬਾਰੇ ਫੇਰ ਸਟਾਰਟ ਕਰ ਦਿੰਦੇ ਆ। ਸਰਕਾਰੀ ਟਰੈਕਟਰ ਵੀ ਨਹੀਂ ਦੇਖ ਲਓ ਉਹ ਹੁੰਦੇ ਵੀ ਚੋਰੀ ਹੋ ਜਾਣਗੇ। ਇੰਨਾ ਕੁ ਦਿਖਾਉਣਾ ਸੀਗਾ ਤੁਹਾਨੂੰ, ਕਿਉਂਕਿ ਬਈ ਚਲੋ ਸਾਡਾ ਖੇਤ ਆ, ਚਲੋ ਮੈਂ ਤਾਂ ਮੇਰੇ ਧਿਆਨ 'ਚ ਆ ਗਈ ਵੀਡੀਓ ਪਾ ਤੀ, ਹਨਾ, ਵੀ ਆਪਣੇ ਹਾਂ ਯਾਰ ਵੀ ਉੱਥੇ ਅੱਜ ਤੱਕ ਇਹ ਚੀਜ਼ਾਂ ਹਟੀਆਂ ਨਹੀਂ, ਦੇਖ ਲਓ ਹਨਾ। ਆਪਾਂ ਕਹਿ ਦਿੰਦੇ ਵੀ ਬਦਲ ਗਿਆ, ਬਦਲ ਗਿਆ, ਪਤਾ ਆਪਾਂ ਨੂੰ ਹੁੰਦਾ ਹੈਗਾ ਵੀ ਪਿੰਡਾਂ 'ਚ ਪਤਾ ਹੀ ਹੁੰਦਾ ਕਿਹੜੇ ਬੰਦੇ ਕਿਹੋ ਜਿਹਾ ਕੰਮ ਕਰ ਸਕਦੇ ਹੈਗੇ, ਹਨਾ। ਪਰ ਜੇ ਚਾਰ ਜਣੇ ਫੜਾਉਣ ਵਾਲੇ ਹੁੰਦੇ ਆ, 10 ਜਣੇ ਛਡਾਉਣ ਵਾਲੇ ਹੁੰਦੇ ਹੈਗੇ। ਤੇ ਬਾਕੀ ਭਰਾਵੋ, ਪਰਮਾਤਮਾ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੇ ਹੋਰ ਅਮਰੀਕਾ ਦੀਆਂ ਇੱਦਾਂ ਦੀਆਂ ਵੀਡੀਓ ਦੇਖਣ ਵਾਸਤੇ ਵਧੀਆ ਵਧੀਆ ਤੇ ਆਪਣਾ ਪੇਜ ਲਾਈਕ ਤੇ ਫੋਲੋ ਕਰਿਓ। ਧੰਨਵਾਦ ਜੀ।